ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਤੇ ਬੱਕਰਾ ਮੰਡੀ ਚੋਂ ਬਣ ਰਹੀ ਆ ਬਾਈ ਜੀ। ਬੱਕਰਾ ਮੰਡੀ ਲੱਗਦੀ ਆ ਬਹਿਲ ਵਾਲੇ ਰਾਹ ਤੇ ਪਿੰਡ ਬਰਗਾੜੀ ਬਾਈ ਜੀ। ਹਰ ਬੁੱਧਵਾਰ ਲੱਗਦੀ ਆ ਬਾਈ ਜੀ, ਬੁੱਧਵਾਰ ਦੇ ਬੁੱਧਵਾਰ 8 ਦਿਨਾਂ ਤੋਂ। ਕਿਸੇ ਵੀਰ ਨੇ ਕੋਈ ਵੀ ਪਸ਼ੂ ਲੈਣ ਆਉਣਾ ਹੋਵੇ ਜਾਂ ਵੇਚਣ ਆਉਣਾ ਹੋਵੇ, ਇੱਥੇ ਬਾਈ ਜੀ ਬੁੱਧਵਾਰ ਨੂੰ ਆ ਕੇ ਵੇਚਣ ਖਰੀਦਣ ਦਾ ਕੰਮ ਕਰ ਸਕਦੇ ਆ। ਅੱਜ ਬਾਈ ਜੀ ਹੁਣੀ ਆਏ ਆ ਇੱਥੇ ਆ ਨਗ ਲੈ ਕੇ, 10 ਨਗ ਬੱਕਰੀਆਂ ਦੇ ਬੱਚੇ ਬਾਈ ਜੀ ਹੁਣੀ ਲੈ ਕੇ ਆਏ ਆ ਤੇ ਬਾਕੀ ਦੀ ਜਾਣਕਾਰੀ ਡਿਟੇਲ ਬਾਈ ਜੀ ਤੋਂ ਆਪਾਂ ਤੁਹਾਨੂੰ ਸਾਰੀ ਲੈ ਦਿੰਦੇ ਆ। ਲਓ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਮੇਰਾ ਨਾਮ ਜੀ ਗੋਵਿੰਦਾ, ਪਿੰਡ ਢਲਮਾ ਕਲਾਂ ਜੀ।
ਹਾਂਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਆ ਬਾਈ ਜੀ।
ਜ਼ਿਲ੍ਹਾ ਫਰੀਦਕੋਟ,
ਤੇ ਬਾਈ ਜੀ, ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਇਹ 10 ਆ ਜੀ।
10 ਨਗ ਆ। ਕਿੰਨੇ ਕਿੰਨੇ ਟਾਈਮ ਦੇ ਹੋਣਗੇ ਬਾਈ ਜੀ ਇਹ?
ਇਹ ਹੈਗੇ ਆ ਜੀ ਤਿੰਨਾਂ ਤਿੰਨਾਂ, ਸਾਢੇ ਤਿੰਨ ਤਿੰਨਾਂ ਮਹੀਨੇ।
ਠੀਕ ਆ ਬਾਈ। ਬਾਈ ਫਿਰ ਆਪਣਾ ਵਪਾਰ ਦਾ ਕੰਮ ਆ ਕਿ ਘਰ ਦੇ ਹੀ ਆ ਬੱਚੇ ਇਹ?
ਘਰ ਦੀ ਆ ਬਈ, ਘਰ ਦੀ।
ਅੱਛਾ, ਬੱਕਰੀਆਂ ਚਾਰਦੇ ਆ ਘਰੇ ਕਿ ਫਾਰਮ ਆ?
ਬਾਹਰ ਛੱਡਦੇ ਆ, ਬਾਹਰ ਚਾਰਦੇ ਆ।
ਬਾਹਰ ਚਾਰਦੇ ਆ ਬਾਈ ਜੀ। ਤੇ ਬਾਈ ਜੀ, ਇਹ ਦਸੇ ਨਗ ਜੇ ਕਿਸੇ ਵੀਰ ਨੇ ਲੈਣੇ ਹੋਣ, ਕਿੰਨੇ ਦੇ ਦੇ ਦਾਂਗੇ ਦਸੇ ਆਪਾਂ?
ਹਾਂਜੀ, ਇਹ ਦੇ ਦਾਂਗੇ ਜੀ, ਹਿਸਾਬ ਨਾਲ ਦੇ ਦਾਂਗੇ, ਕੋਈ ਨਹੀਂ, 70,000 ਦੇ ਦੇ ਦਾਂਗੇ।
70,000 ਰੁਪਈਆ ਜਾਨੀ ਦਾ ਡਿਮਾਂਡ ਆ ਬਾਈ ਜੀ ਦੀ ਬਾਈ।
ਹਾਂਜੀ।
ਬਾਕੀ ਮਾਣ ਤਾਣ ਮੌਕੇ ਤੇ ਫੋਨ ਲਾਊਗਾ ਬੰਦਾ ਜਿਹੜਾ, ਉਹਦਾ ਹੋ ਜਾਊਗਾ।
ਹੋ ਜਾਊਗਾ।
ਲਓ ਬਾਈ ਜੀ, ਮਾਣ ਤਾਣ ਤੁਹਾਡਾ ਮੌਕੇ ਤੇ ਹੋ ਜਾਊਗਾ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
7814980580।
ਠੀਕ ਆ ਬਾਈ, 78 ਠੀਕ ਆ ਜੀ।
149। 80580।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ।
ਨਾ।
ਤੇ ਨਾਂ ਦੱਸਿਆ ਤਾਂ ਹੈ ਤੂੰ ਆਦਾ?
ਦੱਸਤਾ ਬਾਈ।
ਇੱਕ ਵਾਰੀ ਫੇਰ ਦੱਸ ਦੇ।
ਗੋਵਿੰਦਾ।
ਗੋਵਿੰਦਾ ਨਾਂ, ਹਾਂ, ਗੋਵਿੰਦਾ ਨਾਂ, ਪਿੰਡ ਬਾਈ ਜੀ ਦਾ ਢਿੱਲਵਾਂ ਜੀ। ਆ ਬੱਚੇ ਸਾਰੇ ਹੀ ਬਹੁਤ ਚੰਗੇ ਆ ਚਾਰੇ ਬਾਈ ਜੀ, ਪੂਰੇ ਦੁੱਧ ਦੇ ਪਲੇ ਵੇ ਆ ਬੱਚੇ ਇਹ, ਪੂਰੇ ਵਧੀਆ ਬੱਚੇ ਆ ਬਾਈ ਜੀ। ਕਿਸੇ ਵੀਰ ਨੇ ਘਰੇ ਸਾਂਭਣੇ ਹੋਣ ਜਾਂ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਕੰਮ ਵਾਸਤੇ ਚਾਹੀਦਾ ਹੋਵੇ ਤੇ ਬਾਈ ਜੀ ਹੁਣਾਂ ਤੋਂ ਬੱਚੇ ਖਰੀਦ ਸਕਦੇ ਆ। ਦਸੇ ਬੱਚੇ ਬਾਈ ਜੀ ਹੁਣਾਂ ਨੇ ਵੇਚਣੇ ਆ। ਸਾਰੇ ਕਲਰਾਂ ਦੇ ਹੈਗੇ ਆ ਬਾਈ ਜੀ, ਕਾਲੇ ਵੀ ਆ, ਲਾਲ ਬੱਕਰਾ ਵੀ ਪੂਰਾ ਸੋਹਣਾ ਪਲਿਆ ਬਾਈ ਜੀ, ਫੁੱਲ ਵੱਡਾ। ਲਓ ਜੀ, ਇਹ ਬਾਈ ਜੀ ਬੱਕਰਾ ਮੰਡੀ ਤੋਂ ਵੀਡੀਓ ਬਣੀ ਆ ਪਿੰਡ ਬਰਗਾੜੀ ਤੋਂ। ਆ ਤੁਹਾਨੂੰ ਵਿਖਾ ਦਿੰਦੇ ਆ ਜੀ ਮੰਡੀ। ਤੇ ਮੰਡੀ ਵੈਸੇ ਸ਼ਾਮ ਦਾ ਟਾਈਮ ਆ ਬਾਈ ਜੀ, ਹੁਣ ਤਾਂ ਵਿਜੜ ਗਈ ਆ। ਲਓ ਜੀ, ਲਓ ਬਾਈ, ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।